ਦੋਸਤੋ, ਕਹਿੰਦੇ ਦੁਨੀਆ Sonu sito wala ਦੀ ਇੰਨੀ ਫੈਨ ਹੋ ਗਈ ਕਿ ਦੁਨੀਆ ਹੁਣ ਦੀਵਾਨੀ ਹੀ ਹੋ ਗਈ ਏ। ਇਹ ਕੁੜੀ ਦੇਖੋ, ਕਹਿੰਦੇ ਕੈਨੇਡਾ 'ਚ ਪੀ ਆਰ ਸੀ ਤੇ Sonu sito wala ਦੀ ਗਾਇਕੀ ਤੋਂ ਪ੍ਰਭਾਵਿਤ ਹੋ ਕੇ Sonu sito wala ਨਾਲ ਵਿਆਹ ਕਰਵਾਉਣਾ ਚਾਹੁੰਦੀ ਹੈ। ਕਹਿੰਦੀ ਮੈਂ ਜਦੋਂ ਫੋਨ ਚੱਕਾਂ ਤੇ ਫੇਸਬੁੱਕ, ਯੂਟਿਊਬ, ਇੰਸਟਾਗ੍ਰਾਮ ਜਿੱਧਰ ਦੇਖੋ ਹਰ ਪਾਸੇ Sonu sito sito ਹੋਈ ਪਈ ਏ ਤੇ ਵੱਡੇ ਵੱਡੇ ਸਟਾਰ ਵੀ Sonu sito wala ਨੂੰ ਚੱਕੀ ਫਿਰਦੇ ਆ। ਇਸ ਕਰਕੇ ਮੈਂ Sonu sito wala ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਸਪੈਸ਼ਲ ਕੈਨੇਡਾ ਤੋਂ ਇਹ ਕੁੜੀ Sonu sito wala ਨਾਲ ਵਿਆਹ ਕਰਵਾਉਣ ਆਈ ਏ। ਆਓ ਤੁਸੀਂ ਵੀ ਦੇਖੋ ਇਹਨੇ ਹੋਰ ਕੀ ਕਿਹਾ Sonu sito wala ਦੇ ਨਾਲ ਵਿਆਹ ਕਰਵਾਉਣ ਬਾਰੇ।
ਅੱਜ ਇੱਕ ਹੈਰਾਨੀਜਨਕ ਗੱਲ ਤੁਹਾਨੂੰ ਦੱਸਣ ਜਾ ਰਹੇ ਹਾਂ। ਇਹ ਜਿਹੜੀ ਕੁੜੀ ਹੈ ਕੈਨੇਡਾ ਤੋਂ ਆਈ ਹੈ। ਕੈਨੇਡਾ ਉਹਦੇ ਨਾਲ ਵਿਆਹ ਕਰਾਉਣ ਲਈ ਇਹ ਕੁੜੀ ਦੀ ਇੰਨੀ ਕੁ ਇੱਛਾ ਹੈ ਵੀ ਆਪਣੇ ਪਰਿਵਾਰ ਦੇ ਉੱਤੋਂ ਦੀ ਹੋ ਕੇ ਤੇ ਕੈਨੇਡਾ ਛੱਡ ਕੇ ਸੀਤੋ ਦੇ ਨਾਲ ਵਿਆਹ ਕਰਾਉਣ ਲਈ ਪੂਰੀ ਤਿਆਰ ਹੈ। ਕਿਉਂ ਤਿਆਰ ਹੈ? ਇਹਨੂੰ ਕੀ ਲੋੜ ਪਈ? ਕਿਉਂਕਿ ਹੋਰ ਦੁਨੀਆ 'ਤੇ ਬਹੁਤ ਮੁੰਡੇ ਆ ਸੋਹਣੇ ਸੁਨੱਖੇ, ਸੀਤੋ ਦੇ ਨਾਲ ਇਹਦੀ ਕਿਉਂ ਮਤਲਬ ਇੰਨੀ ਤਾਰ ਮਿਲੀ ਵੀ ਸੀਤੋ ਦੇ ਨਾਲ ਵਿਆਹ ਕਰਾਉਣ ਲਈ ਮਜਬੂਰ ਹੋ ਗਈ? ਉਹ ਬਈ ਅਸੀਂ ਗੱਲ ਜੀ ਬਈ ਕੀ ਤੁਹਾਨੂੰ ਸੀਤੋ ਕੈਮਰਾਮੈਨ ਨੂੰ ਇਹਦੀ ਕੁੜੀ ਦੇ ਥੋੜਾ ਫੋਕਸ ਜ਼ਿਆਦਾ ਕਰੋ, ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਬਈ ਤੁਹਾਨੂੰ ਕੀ ਲੱਗਿਆ ਸੀਤੋ ਵਾਲੇ ਸੋਨੂ ਚ ਵੀ ਤੁਸੀਂ ਉਹਦੀਆਂ ਕਿਹੋ ਜਿਹੀਆਂ ਗੱਲਾਂ ਹੈ ਤੇ ਗੱਲ ਕੋਈ ਹੋਰ ਹੁੰਦੀ ਹੈ, ਜਵਾਬ ਕੋਈ ਹੋਰ ਹੁੰਦਾ ਹੈ, ਤੁਸੀਂ ਉਹਦਾ ਵਿਆਹ ਕਰਾਉਣ ਲਈ ਤਿਆਰ ਹੋਏ, ਕੀ ਤੁਹਾਨੂੰ ਇਹ ਗੱਲ ਵਿੱਚ ਕੀ ਲੱਗਿਆ?
ਮੈਂ ਤਾਂ ਜੀ ਜਦੋਂ ਫੋਨ ਖੋਲਿਆ, ਫੋਨ ਤੇ ਦੇਖਦੀ ਹਾਂ ਇਹ ਤਾਂ ਚਾਰੇ ਪਾਸੇ ਚਰਚੇ ਨੇ, ਸਾਰੀਆਂ ਫਿਲਮਾਂ 'ਚ, ਇੰਸਟਾ ਤੇ, ਫੇਸਬੁੱਕ ਤੇ ਇਹ ਤਾਂ ਪੂਰਾ ਮਸ਼ਹੂਰ ਹੋਇਆ ਪਿਆ, ਐਵੇਂ ਫਿਰ ਇਹਨੂੰ ਚੱਕੀ ਫਿਰਦਾ।
ਹੂੰ। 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 ਹੂੰ।
ਬਸ ਮੈਂ ਇਹੀ ਗੱਲ ਦੇਖ ਕੇ ਮੈਂ ਫਿਰ ਜਦੋਂ ਐਡੇ ਐਡੇ ਵੱਡੇ ਸਟਾਰ ਇਹਨੂੰ ਲਈ ਫਿਰਦੇ ਆ ਤੇ ਸੋਚਿਆ ਮੈਂ ਨਾ ਕੁਛ ਇਹਦੇ ਬਾਰੇ ਸੋਚਾਂ।
ਹੂੰ। ਅੱਛਾ, ਤੁਸੀਂ ਕੀ ਸੋਚਿਆ ਫਿਰ ਉਹਦੇ ਬਾਰੇ?
ਮੈਂ ਤਾਂ ਜੀ ਹੁਣ ਤੁਹਾਨੂੰ ਕਿਵੇਂ ਜੇ ਕਹਾਂ ਜੀ, ਮੇਰਾ ਤਾਂ ਜੀ ਕਰਦਾ ਮੈਂ ਇਹਦੇ ਨਾਲ ਵਿਆਹ ਕਰਾਵਾਂ ਜੀ।
ਹੂੰ। ਅੱਛਾ, ਵਿਆਹ ਕਰਾਉਣ ਲਈ ਆਏ ਹੋ?
ਹਾਂਜੀ।